ਆਪਾਂ ਗੱਲ ਕਰਦੇ ਹਾਂ ਉਸ ਪਾਣੀ ਦੀ ਜਿਸ ਨੂੰ ਲੈ ਕੇ ਕਿ ਹਰ ਇੱਕ ਇਨਸਾਨ ਚਿੰਤਤ ਤਾਂ ਹੈ, ਪਰ ਉਸ 'ਤੇ ਵਿਚਾਰ ਨਹੀਂ ਕੀਤਾ ਜਾ ਰਿਹਾ ਵੀ ਇਹ ਪਾਣੀ ਕਿਵੇਂ ਰੋਕਿਆ ਜਾ ਸਕਦਾ ਹੈ, ਇਸ ਪਾਣੀ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ। ਗੱਲ ਕਰਦੇ ਹਾਂ ਕਿ ਅੱਜ ਤੋਂ ਤਿੰਨ ਦਹਾਕੇ ਪਿੱਛੇ ਜਦੋਂ ਪੰਜਾਬ ਦੇ ਅੰਦਰ ਸ਼ਾਇਦ ਤੁਸੀਂ ਦੇਖੇ ਹੋਣੇ ਕਿ ਜੋ ਸਾਡੇ ਬੋਰ ਹੁੰਦੇ ਸੀ, ਪਟਿਆਂ ਵਾਲੇ ਇੰਜਣ ਚੱਲਦੇ ਸੀ, ਉਸ ਦੇ ਉੱਪਰ ਵੀਹ ਫੁੱਟ ਤੋਂ ਲੈ ਕੇ ਤੀਹ ਫੁੱਟ ਤੱਕ, ਪੰਦਰਾਂ ਫੁੱਟ ਤੱਕ ਪੱਖੇ ਰੱਖ ਕੇ ਔਰ ਪਾਣੀ ਕੱਢਿਆ ਜਾਂਦਾ ਸੀ। ਇਹ ਉਹੀ ਬੋਰ ਹੈ ਇੱਥੇ ਹੁੰਦੇ ਸੀ, ਸਾਡਾ ਵੀ ਬੋਰ ਹੁੰਦਾ ਸੀ, ਜੋ ਕਿ ਦਸ ਪੰਦਰਾਂ ਫੁੱਟ ਦੇ ਉੱਪਰ ਆਪਣੇ ਬੋਰ ਪਟਾ ਰੱਖ ਪਟੇ ਵਾਲਾ ਇੰਜਣ ਚੱਲਦਾ ਹੁੰਦਾ ਸੀ, ਠੁੱਕ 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 ਕਰਕੇ ਕਾਲੇ ਤੇਲ ਵਾਲਾ ਉਸਨੂੰ ਬੋਲਿਆ ਜਾਂਦਾ, ਪਰ ਉਸ 'ਚ ਡੀਜ਼ਲ ਪੈਂਦਾ ਸੀ। ਉਹਦਾ ਨਾਮ ਹੀ ਕਾਲੇ ਤੇਲ ਵਾਲਾ ਇੰਜਣ ਹਰ ਪੰਜਾਬ ਦੇ ਅੰਦਰ ਉਹ ਉਸ ਵਕਤ ਚੱਲਦੇ ਸਨ। ਤਾਂ ਉਦੋਂ ਜਿਹੜੀ ਝੋਨੇ ਦੀ ਖੇਤੀ ਸੀ ਉਹ ਸੀਮਤ ਸੀ, ਜ਼ਿਆਦਾਤਰ ਨਿਰਭਰ ਕਿ ਉਹ ਉਸ ਵਕਤ ਮੀਂਹ ਮੀਂਹ 'ਤੇ ਹੁੰਦੀ ਸੀ ਖੇਤੀ। ਜਦੋਂ ਬਾਰਿਸ਼ਾਂ ਸ਼ੁਰੂ ਹੁੰਦੀਆਂ ਸਨ ਤਾਂ ਉਦੋਂ ਜ਼ਿਮੀਂਦਾਰ ਖੇਤੀ ਆਪਣੇ ਝੋਨਾ ਲਾਉਣ ਦੀ ਤਿਆਰੀ ਕਰਦਾ ਸੀ। ਤਾਂ ਹੌਲੀ ਹੌਲੀ ਕੀ ਹੋਇਆ ਕਿ ਸਾਡੇ ਟਿਊਬਵੈੱਲ ਜੋ ਮੋਟਰਾਂ ਵਾਲੇ ਨੇ, ਬਿਜਲੀ ਵਾਲੇ ਨੇ, ਉਹਨਾਂ ਦੀ ਲਗਾਤਾਰ ਤਾਦਾਦ ਵੱਧਦੀ ਗਈ ਔਰ ਜੋ ਇਹ ਸਾਡਾ ਹੇਠਲਾ ਪਾਣੀ ਹੈ, ਜ਼ਿਆਦਾਤਰ ਅਸੀਂ ਜ਼ਿੰਮੇਵਾਰ ਉਸ ਨੂੰ ਮੰਨਦੇ ਹਾਂ ਕਿ ਜੋ ਮੱਛੀ ਮੋਟਰ ਜਾਂ ਬਿਜਲੀ ਵਾਲੇ ਕਨੈਕਸ਼ਨ ਜਦੋਂ ਤੋਂ ਪੰਜਾਬ ਦੇ ਅੰਦਰ, ਹਰਿਆਣੇ ਦੇ ਅੰਦਰ ਜ਼ਿਆਦਾ ਤਾਦਾਦ 'ਚ ਲੱਗਣੇ ਸ਼ੁਰੂ ਹੋਏ ਨੇ, ਉਸ ਵਕਤ ਤੋਂ ਜੋ ਸਾਡਾ ਪਾਣੀ ਹੈ ਹੇਠਲਾ, ਉਹ ਲਗਾਤਾਰ ਨੀਚੇ ਨੂੰ ਜਾਂਦਾ ਰਿਹਾ ਔਰ ਝੋਨੇ ਦਾ ਰਕਬਾ ਪੰਜਾਬ ਦੇ ਅੰਦਰ ਲਗਾਤਾਰ ਵੱਧਦਾ ਗਿਆ ਹੈ। ਜ਼ਿਆਦਾਤਰ ਜ਼ਿੰਮੇਵਾਰ ਅਸੀਂ ਇਸ ਝੋਨੇ ਨੂੰ, ਝੋਨੇ ਦੀ ਖੇਤੀ ਨੂੰ ਮੰਨਦੇ ਹਾਂ ਕਿ ਜੋ ਸਾਡਾ ਇੱਕ ਅੰਮ੍ਰਿਤ ਵਰਗਾ ਪਾਣੀ ਹੈ ਉਸ ਨੂੰ ਲਗਾਤਾਰ ਇਹ ਸਾਡਾ ਝੋਨਾ ਖਾ ਰਿਹਾ ਹੈ। ਹਰ ਇੱਕ ਘਰ ਦੀ, ਹਰ ਇੱਕ ਪਿੰਡ ਦੀ, ਹਰ ਇੱਕ ਬਲਾਕ ਦੀ, ਹਰ ਇੱਕ ਜ਼ਿਲ੍ਹੇ ਦੀ ਆਹੀ ਇੱਕ ਸੱਚੀ ਕਹਾਣੀ ਹੈ ਕਿ ਜੋ ਪਾਣੀ ਹੈ ਉਹ ਲਗਾਤਾਰ ਹੇਠਾਂ ਨੂੰ ਡਿੱਗਦਾ ਜਾ ਰਿਹਾ ਹੈ ਔਰ ਕਈ ਬਲਾਕਾਂ 'ਚ ਡੇਂਜਰ ਜ਼ੋਨ ਵੀ ਐਲਾਨੇ ਗਏ ਨੇ, ਪਰ ਫਿਰ ਵੀ ਸਾਡੇ ਜਿਹੜੀ ਜ਼ਿਮੀਂਦਾਰ ਨੇ ਉਹ ਇਸ ਗੱਲ ਨੂੰ ਸਮਝ ਨਹੀਂ ਰਹੇ ਹੈ, ਜੋ ਕਿ ਆਪਣੇ ਢਿੱਡ ਵਾਸਤੇ ਲਗਾਤਾਰ ਇਸ ਪਾਣੀ ਦੀ ਦੁਰਵਰਤੋਂ ਕਰ ਰਹੇ ਨੇ। ਜੋ ਆਉਣ ਵਾਲੀਆਂ ਨਸਲਾਂ ਨੇ ਉਹਨਾਂ ਦੀ ਚਿੰਤਾ ਉਹਨਾਂ ਨੂੰ ਬਿਲਕੁਲ ਨਹੀਂ ਹੈਗੀ। ਭਾਵੇਂ ਅੱਜ ਸਾਡੇ ਕੁਝ ਕਿਸਾਨ ਵੀਰ ਇਸ ਐਮ ਐਸ ਪੀ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਕੁਝ ਸ਼ਹੀਦੀਆਂ ਵੀ ਪ੍ਰਾਪਤ ਕਰ ਚੁੱਕੇ ਨੇ, ਪਰ ਇਹ ਗੱਲ ਕਿਸੇ ਨੇ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਜੇਕਰ ਸਾਡਾ ਇਹ ਅੰਮ੍ਰਿਤ ਵਰਗਾ ਪਾਣੀ ਹੀ ਨਹੀਂ ਬਚਿਆ ਤਾਂ ਅਸੀਂ ਇਸ ਐਮ ਐਸ ਪੀ ਨੂੰ ਕਰਨਾ ਕੀ ਹੈ। ਸਾਨੂੰ ਸਮਝਣ ਦੀ ਲੋੜ ਹੈ, ਸਾਡੇ ਜਿਹੜੀ ਜਥੇਬੰਦੀਆਂ ਨੇ, ਕਿਸਾਨ ਯੂਨੀਅਨ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਇਹ ਉਪਰਾਲਾ ਕਰਨਾ ਚਾਹੀਦਾ ਕਿ ਸਾਡਾ ਜਿਹੜਾ ਹੇਠਲਾ ਪਾਣੀ ਹੈ ਉਸ ਨੂੰ ਅਸੀਂ ਬਚਾਉਣਾ ਕਿਵੇਂ ਹੈ। ਜਦੋਂ ਸਾਡੀ ਨਸਲਾਂ ਹੀ ਨਹੀਂ ਰਹੀਆਂ ਤੇ ਫਸਲਾਂ ਨੂੰ ਅਸੀਂ ਕੀ ਕਰਾਂਗੇ? ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਕੋਸਦੀਆਂ ਰਹਿਣਗੀਆਂ ਕਿ ਸਾਡੇ ਜਿਹੜੇ ਬਜ਼ੁਰਗ ਨੇ ਉਹ ਸਾਡੇ ਵਾਸਤੇ ਕੀ ਛੱਡ ਗਏ ਨੇ। ਦੇਖਿਆ ਜਾਵੇ ਕਿ ਕੁਝ ਇਲਾਕਿਆਂ 'ਚ ਤਾਂ ਪਾਣੀ ਇਸ ਵਕਤ ਬਿਲਕੁਲ ਹੀ ਪਾਣੀ ਛੱਡ ਚੁੱਕੇ ਨੇ ਬੋਰ। ਤਾਂ ਇਹ ਹਾਲਾਤ ਹੌਲੀ ਹੌਲੀ ਸਾਰੇ ਹੀ ਪੰਜਾਬ ਦੇ ਅੰਦਰ ਬਣਨੇ ਸ਼ੁਰੂ ਹੋ ਜਾਣਗੇ ਜੇਕਰ ਅਸੀਂ ਇਸ ਪਾਣੀ 'ਤੇ ਕੰਟਰੋਲ ਨਾ ਕੀਤਾ। ਪਾਣੀ 'ਤੇ ਕੰਟਰੋਲ ਕੌਣ ਕਰੂਗਾ? ਜ਼ਿਮੀਂਦਾਰ ਕਰੂਗਾ। ਔਰ ਜ਼ਿਮੀਂਦਾਰ ਜੇ ਚਾਹਵੇ ਤਾਂ ਬਦਲਵੀਂ ਫਸਲ ਕਰ ਸਕਦਾ ਹੈਗਾ। ਝੋਨਾ ਝੋਨਾ ਅਸੀਂ ਦੇਖ ਲਓ ਕਿ ਹਰ ਇੱਕ ਪਿੰਡ 'ਚ, ਹਰ ਇੱਕ ਸ਼ਹਿਰ 'ਚ, ਹਰ ਇੱਕ ਘਰ ਦੇ ਅੰਦਰ ਕਿੰਨਾ ਕੀ ਅਸੀਂ ਇਸ ਦੀ ਲਾਗਤ ਕਰਦੇ ਹਾਂ। ਤਕਰੀਬਨ ਮਹੀਨੇ 'ਚ ਇੱਕ ਦੋ ਕਿਲੋ ਮਸਾਂ ਹੀ ਅਸੀਂ ਇਹਦੀ ਵਰਤੋਂ ਕਰਦੇ, ਜਦੋਂ ਕਿ ਅਸੀਂ ਇਸ ਨੂੰ ਉਗਾਉਣ ਵਾਸਤੇ ਹਜ਼ਾਰਾਂ ਟਨ ਪਾਣੀ ਬਰਬਾਦ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ ਅੱਜ ਦੇ ਸਮੇਂ 'ਚ ਇਹ ਪੰਜਾਬ ਦੇ ਅੰਦਰ ਲੱਖਾਂ ਟਨ ਪਾਣੀ ਜਿਹੜਾ ਅਸੀਂ ਧਰਤੀ ਤੋਂ ਹੇਠਾਂ ਤੋਂ ਕੱਢ ਕੇ ਇਹਦੀ ਬਰਬਾਦੀ ਹੀ ਆਪਾਂ ਇਹਨੂੰ ਸਮਝਿਆ ਕਿ ਬਰਬਾਦ ਕਰ ਰਹੇ ਹਾਂ, ਸਿਰਫ ਕਿਸ ਵਾਸਤੇ? ਆਪਣੇ ਚੰਦ ਪੈਸਿਆਂ ਦੀ ਲਾਲਚ ਵਾਸਤੇ। ਪਰ ਜਦੋਂ ਇਹ ਝੋਨਾ ਸਾਡਾ ਮੰਡੀ ਵਿੱਚ ਜਾਂਦਾ ਹੈ ਤਾਂ ਉਸ ਵਕਤ ਵੀ ਸਾਨੂੰ ਸਹੀ ਇਹਦਾ ਦਾਮ ਨਹੀਂ ਮਿਲਦੇ ਨੇ, ਤਾਂ ਉਸ ਵਕਤ ਵੀ ਸਾਡੇ ਕਿਸਾਨਾਂ ਦੀ ਖੱਜਲ ਖੁਆਰੀ ਹੁੰਦੀ ਹੈ। ਇਹ ਲਾਉਣ ਤੋਂ ਲੈ ਕੇ ਇਹਨੂੰ ਮੰਡੀ ਦੇ ਪਹੁੰਚਾਉਣ ਤੱਕ ਜ਼ਿਮੀਂਦਾਰ ਇਸ ਝੋਨੇ ਨਾਲ ਇੰਨਾ ਸੰਘਰਸ਼ ਕਰਦਾ ਹੈ ਕਿ ਜਿੰਨੀ ਕਿ ਦੂਜੀਆਂ ਫਸਲਾਂ ਨਾਲ ਨਹੀਂ ਕਰਦਾ ਹੈ। ਤਾਂ ਸਮਝਣ ਦੀ ਲੋੜ ਹੈ ਸਾਡੇ ਕਿਸਾਨਾਂ ਨੂੰ ਕਿ ਇਸ ਦਾ ਬਦਲਾਵ ਜ਼ਰੂਰ ਚਾਹੀਦਾ ਹੈਗਾ। ਦੂਜੇ ਪਾਸੇ ਮੈਂ ਇਹ ਗੱਲ ਕਰਦਾ ਹੈ ਕਿ ਜਦੋਂ ਅਸੀਂ ਇਸਦੇ ਫਲੱਡ ਆ ਜਾਂਦਾ ਹੈਗਾ, ਕੁਝ ਖੇਤਰਾਂ 'ਚ ਝੋਨਾ ਮਰ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਹਨਾਂ ਇਲਾਕਿਆਂ 'ਚ ਜ਼ਿਆਦਾਤਰ ਬਾਸਮਤੀ ਜੀਰੀ ਲਗਾਈ ਜਾਂਦੀ ਹੈ, ਤਾਂ ਉਹ ਜਿਹੜਾ ਉਹਦਾ ਰੇਟ ਹੈ ਉਹ ਕਾਫੀ ਸਿਖਰਾਂ 'ਤੇ ਹੁੰਦਾ ਹੈਗਾ, ਅੱਛਾ ਰੁਪਈਆ ਮਿਲਦਾ ਹੈਗਾ। ਔਰ ਉਹ ਜਿਹੜਾ ਸਿਖਰਾਂ 'ਤੇ ਰੇਟ ਹੁੰਦਾ ਹੈਗਾ ਉਹ ਦੂਜੀ ਫਸਲ 'ਤੇ ਠੇਕਿਆਂ ਨੂੰ ਵੀ ਪ੍ਰਭਾਵਿਤ ਕਰਦਾ ਹੈਗਾ ਕਿ ਇਸ ਵਾਰ ਜਿਹੜੀ ਫਸਲ ਹੈ ਉਹ ਜ਼ਿਆਦਾ ਉਹਦੇ ਦਾਮ ਮਿਲੇ ਨੇ, ਅਤੇ ਤਾਂ ਕਰਕੇ ਜ਼ਿਮੀਂਦਾਰ ਉਹਦੇ ਜਿਹੜੇ ਠੇਕਾ ਹੈ ਉਹ ਵਧਾ ਦਿੰਦਾ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਅੱਜ ਕੱਲ੍ਹ ਅੱਸੀ ਪਚਾਸੀ ਹਜ਼ਾਰ ਰੁਪਈਆ ਪ੍ਰਤੀ ਕਿੱਲੇ ਦਾ ਠੇਕਾ ਹੋ ਚੁੱਕਿਆ ਹੈ।
ਤਾਂ ਮੇਰੀ ਇੱਕੋ ਹੀ ਆਪਣੇ ਜ਼ਿਮੀਂਦਾਰਾਂ ਨੂੰ ਅਪੀਲ ਹੈ ਕਿ ਝੋਨੇ ਦੀ ਬਜਾਏ ਜੇ ਆਪਾਂ ਹੋਰ ਕੋਈ ਫਸਲ ਨੂੰ ਇਹਦੀ ਥਾਂ ਤੇ ਲਗਾਉਣੀ ਸ਼ੁਰੂ ਕਰ ਦਈਏ ਤਾਂ ਆਪਣੀ ਜਿਹੜੀ ਇੱਕ ਤਾਂ ਪਾਣੀ ਬਚੂਗਾ ਔਰ ਦੂਜੇ ਜਿਹੜੀਆਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਆਪਾਂ ਇਹ ਅੰਮ੍ਰਿਤ ਪਾਣੀ ਵੀ ਬਚਾ ਸਕਦੇ ਹਾਂ। ਤਾਂ ਸ਼ਾਇਦ ਮੈਨੂੰ ਕੁਛ ਜਿਹੜੇ ਸੱਜਣ ਨੇ ਇਹ ਵੀ ਕਹਿਣਗੇ ਕਿ ਜ਼ਿਆਦਾ ਪਾਣੀ ਨੂੰ ਲੈ ਕੇ ਤੁਸੀਂ ਚਿੰਤਿਤ ਕਿਉਂ ਹੈ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਵੀ ਕਰਨਗੇ। ਪਰ ਸਾਨੂੰ ਸੋਚਣ ਦੀ ਗੱਲ ਹੈ ਕਿ ਅੱਜ ਅਸੀਂ ਜੇਕਰ ਇਹ ਪਾਣੀ ਦੀ ਦੁਰਵਰਤੋਂ ਨੂੰ ਨਹੀਂ ਰੋਕਾਂਗੇ ਤਾਂ ਸ਼ਾਇਦ ਆਪਾਂ ਨੂੰ ਇਹ ਪਾਣੀ ਪੀਣ ਜੋਗਾ ਵੀ ਨਹੀਂ ਮਿਲੂਗਾ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹ ਜਿਹੜਾ ਪਾਣੀ ਹੈ ਕਿਸੇ ਦਿਨ ਇਹ ਪੰਜਾਹ ਫੁੱਟ ਤੇ ਹੁੰਦਾ ਸੀ, ਅੱਜ ਇਸ ਦੀ ਜਿਹੜੀ ਡੂੰਘਾਈ ਹੈ ਉਹ ਅੱਠ ਸੌ, ਛੇ ਸੌ, ਪੰਜ ਸੌ ਅਲੱਗ-ਅਲੱਗ ਇਲਾਕਿਆਂ ਜਿੱਥੇ ਜਿੱਥੇ ਦੀ ਵਰਤੋਂ ਕੀਤੀ ਜਾਂਦੀ ਹੈ, ਇਸ ਤਰ੍ਹਾਂ ਦੀ ਡੂੰਘਾ ਚਲਾ ਗਿਆ ਹੈਗਾ। ਤਾਂ ਮੇਰੀ ਬੇਨਤੀ ਹੈ ਕਿ ਇਸ ਪਾਣੀ ਦੀ ਦੁਰਵਰਤੋਂ ਨੂੰ ਰੋਕਣ ਵਿੱਚ ਹਰ ਇੱਕ ਨਾਗਰਿਕ ਦੀ ਜ਼ਿੰਮੇਵਾਰੀ ਬਣਦੀ ਹੈ। ਧੰਨਵਾਦ। ਇਸ ਵੀਡੀਓ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਉਹ ਕਿਸਾਨ ਇਸ ਵੀਡੀਓ ਤੋਂ ਇਹ ਸਿੱਖਿਆ ਲੈ ਸਕਣ ਕਿ ਆਪਣੇ ਆਉਣ ਵਾਲੀ ਪੀੜ੍ਹੀਆਂ ਵਾਸਤੇ ਕੁਝ ਬਚਾ ਕੇ ਜਾਣਗੇ ਜਾਂ ਇਸ ਨੂੰ ਗਵਾ ਕੇ ਜਾਣਗੇ। ਧੰਨਵਾਦ।